ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਆ, ਧੰਨੈ ਸੇਵਿਆ ਬਾਲ ਬੁੱਧ। ਭਗਤ ਧੰਨਾ ਜੀ ਦੀ ਉਮਰ ਤਾਂ ਵਡੇਰੀ ਆ, ਪਰ ਕਹਿੰਦੇ ਉਹਨਾਂ ਜਦੋਂ ਵਾਹਿਗੁਰੂ ਦੇ ਚਰਨਾਂ ਨੂੰ ਪਾਇਆ ਨਾ, ਉਹਨਾਂ ਬਾਲ ਬੁੱਧ ਨਾਲ ਪਾਇਆ। ਹੁਣ ਬਾਲ ਬੁੱਧ ਕੀ ਆ? ਛੋਟਾ ਜਿਹਾ ਮਾਸੂਮ ਬੱਚਾ ਆ, ਧਿਆਨ ਦੇਣਾ ਉਹਦੇ ਤੇ ਪੰਜਾਂ ਵਿਕਾਰਾਂ ਦਾ ਕੋਈ ਪ੍ਰਭਾਵ ਨਹੀਂ ਹੁੰਦਾ। ਨਿੱਕੇ ਜਿਹੇ ਬੱਚੇ 'ਚ ਕੀ ਕਾਮ ਵਾਸ਼ਨਾ ਆ, ਉਹਦੇ 'ਚ ਕਿਹੜਾ ਹੰਕਾਰ ਆ ਕੋਈ, ਉਹਦੇ 'ਚ ਮੇਰ ਤੇਰ ਨਹੀਂ ਹੈ, ਕੋਈ ਈਰਖਾ ਨਹੀਂ ਹੈ, ਨਿੰਦਿਆ ਨਹੀਂ ਹੈ, ਮਾਸੂਮੀਅਤ ਬਾਲ ਬੁੱਧ ਇਸੇ ਚੀਜ਼ ਨੂੰ ਕਹਿੰਦੇ ਆ ਨਾ। ਇਸੇ ਨੂੰ ਬਾਣੀ ਨੇ ਕਿਹਾ ਆ, ਕਹੋ ਕਬੀਰ ਭਗਤ ਕਰ ਭਾਇਆ, ਭੋਲੇ ਪਾਏ ਮਿਲੈ ਰਘੁਰਾਇਆ। ਹੁਣ ਭਗਤ ਜੀ ਦਾ ਜਿਹੜਾ ਕਿਰਤ ਆ, ਉਹ ਤੇ ਗਾਵਾਂ ਮੱਝਾਂ ਚਾਰਨੀਆਂ ਆਮ, ਚਲੋ ਅੱਜ ਨਹੀਂ ਵਕਤ ਹੈ ਇਹੋ ਜਿਹਾ, ਪਿੰਡਾਂ ਦਾ ਮਾਹੌਲ ਹੈ, ਪਰ ਕਿਤੇ ਕਿਤੇ ਆ। ਬਜ਼ੁਰਗ ਆਪ ਜੀ ਬੈਠੇ ਹੋ, ਮੇਰੇ ਪਿਤਾ ਸਮਾਨ ਬੈਠੇ ਹੋ ਸਾਰੇ, ਆਪਣੀ ਉਮਰੇ ਤੁਸੀਂ ਇਹ ਵੇਖਿਆ ਵੀ ਆਮ ਪਿੰਡਾਂ ਦਾ ਰਿਵਾਜ ਆ, ਗਾਈਆਂ ਮੱਝਾਂ ਛੇੜਨੀਆਂ ਪਿੰਡਾਂ ਤੋਂ ਬਾਹਰ ਜਾਂਦੇ ਸਨ ਚਾਰਨ ਵਾਸਤੇ। ਮਹਾਰਾਜ ਦੀ ਇਹੀ ਕਿਰਤ ਆ, ਤੇ ਜਾਂ ਉਹ ਖੇਤੀ ਕਰਦੇ ਆ, ਪੈਲੀ ਵਾਹੁੰਦੇ ਆ, ਅਨਾਜ ਬੀਜਦੇ ਆ। ਅੰਦਰ ਲਗਨ ਜ਼ਰੂਰ ਆ, ਲਗਨ ਜ਼ਰੂਰ ਸੀ, ਕਿਉਂਕਿ ਪਿੰਡ ਦੇ ਲੋਕ ਮੰਦਰ ਪੂਜਦੇ ਸਨ, ਮੰਦਰ ਵਿੱਚ ਜਾ ਕੇ ਭਗਤੀ ਬੰਦਗੀ ਕਰਦੇ ਸਨ। ਬ੍ਰਾਹਮਣ ਦੀ ਨਜ਼ਰ ਦੇ ਵਿੱਚ ਤੇ ਉਸ ਵੇਲੇ ਅਸੀਂ ਸਾਰੇ ਸ਼ੂਦਰ ਸਾਂ, ਸਾਡੇ ਵਡੇਰਿਆਂ ਨੂੰ ਕੋਈ ਅਧਿਕਾਰ ਨਹੀਂ ਹੈ ਮੰਦਰ ਜਾਣ ਦਾ। ਭਗਤ ਜੀ ਕਦੇ ਨਾ ਕਦੇ ਲੰਘਦੇ ਹੋਏ ਬ੍ਰਾਹਮਣ ਨੂੰ ਪੁੱਛਦੇ ਜ਼ਰੂਰ ਸਨ ਵੀ ਕੋਈ ਮੈਨੂੰ ਵੀ ਉਹਦੇ ਘਰ ਦੀ ਗੱਲ, ਕੋਈ ਬਾਤ। ਪਰ ਜਦੋਂ ਪੰਡਤ ਹਮੇਸ਼ਾ ਕੰਨੀ ਕਤਰਾਉਂਦਾ ਹੈ, ਸ਼ੂਦਰ ਕਹਿੰਦਾ ਹੈ, ਉਹਨਾਂ ਵੇਲਿਆਂ 'ਚ ਭਗਤੀ ਲਹਿਰ ਦੇ ਬਾਨੀ ਆ ਸਤਿਕਾਰਯੋਗ ਭਗਤ ਬਾਬਾ ਰਾਮਾਨੰਦ ਜੀ ਮਹਾਰਾਜ। ਧੰਨ ਗੁਰੂ ਅਰਜਨ ਦੇਵ ਸਾਹਿਬ ਦਾ ਆਪਾਂ ਨਾਲ ਸ਼ਬਦ ਕਹੀਏ। ਭਗਤ ਜੀ ਚਾਰ ਭਗਤਾਂ ਦੀ ਗੁਰੂ ਅਰਜਨ ਦੇਵ ਸਾਹਿਬ ਉਦਾਹਰਨ ਦਿੰਦੇ ਆ, ਉੱਤੇ ਹੈਡਿੰਗ ਪਾਇਆ ਮਹੱਲਾ ਪੰਜਵਾਂ। ਕਹਿੰਦੇ ਆ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ। ਭਗਤ ਜੀ ਦੀ ਗੱਲ ਜਿਹੜੀ ਆ, ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਪਹਿਲੀ ਵਿਚਾਰ ਭਗਤ ਧੰਨਾ ਜੀ ਨੇ ਇਹ ਸੁਣੀ ਹੈ ਵੀ ਲੋਕ ਬ੍ਰਾਹਮਣ ਜਿਹੜਾ ਆ ਉਹ ਨਾਮਦੇਵ ਮਹਾਰਾਜ ਨੂੰ ਅੱਠਾਂ ਕੌਡੀਆਂ ਦਾ ਛੀਪਾ ਕਹਿੰਦਾ ਆ। ਛੀਪਰੋ ਮੈਨਾ ਛੀਪਾ ਛੀਂਬਾ ਅੱਠਾਂ ਕੌਡੀਆਂ ਦਾ ਕਹਿੰਦਾ ਆ, ਪਰ ਉਹ ਅੱਠਾਂ ਕੌਡੀਆਂ ਦਾ ਛੀਂਬਾ ਬ੍ਰਾਹਮਣ ਹੀ ਕਹਿੰਦਾ, ਪਰ ਉਹ ਮਾਲਕ ਮਹਾਰਾਜ ਬਾਬਾ ਨਾਮਦੇਵ ਸਾਹਿਬ ਜੀ ਅੱਜ ਲੱਖਾਂ ਕਰੋੜਾਂ ਦੇ ਹੋ ਗਏ। ਗੱਲ ਇੱਥੇ ਇਹ ਨਹੀਂ ਵੀ ਮੁੱਲ ਦੀ ਗੱਲ ਆ, ਗੱਲ ਸੀ ਵੀ ਜਿਹਨੂੰ ਪਹਿਲਾਂ ਸ਼ੂਦਰ ਕਹਿੰਦੇ ਹੋਣ ਅੱਜ ਜੱਗ ਉਹਨੂੰ ਨਮਸਕਾਰ ਕਰਦਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਠ ਦਾਮ ਕੋ ਛੀਪਰੋ ਹੋਇਓ ਲਾਖੀਣਾ। ਬੁਨਨਾ ਤਨਨਾ ਤਿਆਗ ਤੈ ਪ੍ਰੀਤ ਚਰਨ ਕਬੀਰਾ। ਭਗਤ ਕਬੀਰ ਜੀ ਮਹਾਰਾਜ ਜੁਲਾਹੇ ਬਰਾਦਰੀ ਵਿੱਚੋਂ, ਸਾਰੀ ਜ਼ਿੰਦਗੀ ਉਹਨਾਂ ਦੇ ਪੁਰਖਿਆਂ ਦੀ, ਦਾਦਿਆਂ ਬਾਬਿਆਂ ਦੀ ਖੱਡੀ ਉਣਦੇ ਹੀ ਲੰਘ ਗਈ। ਮਹਾਰਾਜ ਕਿਰਤ ਤੇ ਕੀਤੀ, ਪਰ ਕਿਰਤ ਤੋਂ ਹਟ ਕੇ ਕਰਤੇ ਪੁਰਖ ਨਾਲ ਸਾਂਝ ਬਣਾਈ। ਬਾਬਾ ਕਬੀਰ ਜੀ ਜਦੋਂ ਲੰਘਦੇ ਸੀ ਨਾ ਕਿਤੇ, ਚਲੋ ਆਪਾਂ ਅਗਲੇ ਦਿਨਾਂ 'ਚ ਭਗਤ ਜੀ ਦਾ ਵੀ ਜੀਵਨ ਕਵਾਂਗੇ। ਮਹਾਰਾਜ ਕਹਿੰਦੇ ਲੋਕ ਮੇਰੀ ਜਾਤ ਦਾ ਨਾਂ ਲੈ ਲੈ ਕੇ ਹੱਸਦੇ ਆ। ਤੇ ਮੈਂ ਇਹੀ ਉਦਾਹਰਨ ਕਹਿੰਦਾ ਹੁੰਦਾ, ਅੱਜ ਦੇ ਵੇਲੇ 'ਚ ਛੋਟੀ ਬਰਾਦਰੀ ਪਰਿਵਾਰਾਂ ਦੇ ਵਿੱਚੋਂ ਕੋਈ ਵੱਡਾ ਸਿਰ ਕੱਢ ਆਫੀਸਰ ਨਿਕਲ ਆਏ ਨਾ, ਸਾਡੇ ਬੰਦਿਆਂ ਕੋਲੋਂ ਜਰਨਾ ਔਖਾ ਹੁੰਦਾ ਹੈ। ਅਸੀਂ ਉਹਦੀ ਜਾਤ ਦਾ ਨਾਂ ਲੈ ਕੇ ਕਹਿੰਦੇ ਰਹਿਣਾ ਦੇ ਨੇ ਇਹੀ ਹੈ। ਮਹਾਰਾਜ ਕਹਿੰਦੇ ਆ, ਕਬੀਰ ਮੇਰੀ ਜਾਤ ਕੋ ਸਭ ਕੋ ਹੱਸਨੇ ਹਾਰ। ਇੱਕ ਦੋ ਨਹੀਂ, ਸਾਰੇ ਮੇਰੀ ਜਾਤ ਨੂੰ ਵੇਖ ਕੇ ਹੱਸਦੇ ਆ, ਪਰ ਮੈਂ ਸ਼ੁਕਰ ਕਰਦਾ ਰੱਬ ਦਾ, ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਜੇ ਮੈਂ ਇਹ ਜਾਤ 'ਚ ਪੈਦਾ ਨਾ ਹੁੰਦਾ, ਲੋਕ ਮਜ਼ਾਕ ਨਾ ਕਰਦੇ, ਹੋ ਸਕਦਾ ਮੈਂ ਭਗਤੀ ਲਹਿਰ ਵਾਲੇ ਪਾਸੇ ਤੁਰਦਾ ਹੀ ਨਾ। ਮੈਂ ਤੇ ਬਲਿਹਾਰ ਆ। ਧੰਨ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਆ, ਨੀਚ ਕੁੱਲਾ ਜੋਲਾਹਰਾ ਭਇਓ ਗੁਣੀ ਗਹੀਰਾ। ਨੀਵੀਂ ਕੁੱਲ ਦਾ ਜਿਹਨੂੰ ਲੋਕੀ ਜੁਲਾਹਾ ਕਹਿੰਦੇ ਸਨ, ਉਹ ਗੁਣਾਂ ਦੀ ਖਾਨ ਬਣ ਗਿਆ, ਗੁਣਾਂ ਦਾ ਗਹੀਰ ਹੋ ਗਿਆ। ਤੀਜੀ ਉਦਾਹਰਨ ਦੇ ਕੇ ਕਹਿੰਦੇ, ਰਵਿਦਾਸ ਢੁਅੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਭਗਤ ਰਵਿਦਾਸ ਮਹਾਰਾਜ ਮਰੇ ਹੋਏ ਪਸ਼ੂ ਢੋਣੇ, ਮਰੇ ਹੋਏ ਪਸ਼ੂਆਂ ਦਾ ਚਮੜਾ ਲਾਹ ਕੇ ਉਹਨੂੰ ਸਵਾਰਨਾ, ਜੋੜੇ ਬਣਾਉਣ ਦੀ, ਜੁੱਤੀਆਂ ਬਣਾਉਣ ਦੀ ਮਹਾਰਾਜ ਕਿਰਤ ਕਰਦੇ ਆ। ਪਾਤਸ਼ਾਹ ਕਹਿੰਦੇ ਆ, ਰਵਿਦਾਸ ਢੁਅੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਪ੍ਰਗਟ ਹੋ ਗਿਆ ਦੁਨੀਆ ਦੇ ਵਿੱਚ ਔਰ ਹਰੀ ਦੇ, ਪਰਮਾਤਮਾ ਦੇ ਸਾਖਸ਼ਾਤ ਦਰਸ਼ਨ ਕਰ ਲਿਆ। ਚੌਥੀ ਉਦਾਹਰਨ ਕਹਿੰਦੇ, ਸੈਣ ਨਾਈ ਬੁੱਤਕਾਰੀਆ। ਭਗਤ ਸੈਣ ਜੀ ਨਾਈ ਬਰਾਦਰੀ ਵਿੱਚੋਂ ਬੁੱਤੀਆਂ ਕੱਢਦੇ ਸਨ ਲੋਕਾਂ ਦੀਆਂ, ਮੁੱਠੀ ਚਾਪੀ ਕਰਨੀ, ਦਵਾ ਦਾਰੂ ਕਰਨਾ, ਫੋੜੇ ਫਿਣਸੀਆਂ ਦੇ ਇਲਾਜ ਕਰਨੇ, ਵੈਦਿਕ ਹਕੀਮ ਦਾ ਥੋੜਾ ਪੱਖ ਜਾਣਦੇ ਸਨ। ਸੈਣ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਨਿਆ। ਹੁਣ ਅਗਲੀ ਉਦਾਹਰਨ ਕੈਸੀ ਹੈ ਨਾ, ਹੁਣ ਇਹ ਗੱਲ ਗੁਰੂ ਅਰਜਨ ਦੇਵ ਸਾਹਿਬ ਲਿਖ ਰਹੇ ਪਿਆਰਿਓ, ਕੋਈ ਹੋਰ ਨਹੀਂ। ਮਹਾਰਾਜ ਕਹਿੰਦੇ ਪੱਥਰਾਂ ਰਾਹੀਂ ਭਗਤ ਧੰਨਾ ਜੀ ਨਹੀਂ ਉਸ ਰਾਹ ਜੁੜੇ। ਇਹ ਬਿਧ ਸੁਣ ਕੇ ਜਾਟਰੋ, ਆਹ ਵਿਧੀਆਂ ਸੁਣੀਆਂ ਜਿਹੜੀਆਂ ਵਿਧੀਆਂ ਤੇ ਭਗਤ ਕਬੀਰ ਜੀ, ਭਗਤ ਰਵਿਦਾਸ ਮਹਾਰਾਜ, ਭਗਤ ਨਾਮਦੇਵ ਜੀ ਮਹਾਰਾਜ, ਭਗਤ ਬਾਬਾ ਸੈਣ ਪਾਤਸ਼ਾਹ ਜਿਹੜੇ ਰਾਹ ਤੇ ਉਹ ਚੱਲ ਕੇ ਮੰਜ਼ਿਲ ਤੇ ਅੱਪੜੇ। ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ ਮਿਲੇ ਪਰਤੱਖ ਗੁਸਾਈਆਂ। ਸਾਡੇ ਬੰਦੇ ਕਹਿੰਦੇ ਰੱਬ ਮਿਲਦਾ ਨਹੀਂ, ਉਹਦਾ ਰੂਪ ਨਹੀਂ। ਪਿਆਰਿਓ, ਰੂਪ ਰੇਖ 'ਚ ਆਉਣ ਵਾਲਾ ਨਹੀਂ ਹੈ, ਪਰ ਕਿਹੜੇ ਰੂਪ 'ਚ ਆ ਜਾਏ ਇਹ ਤੇ ਕਿਸੇ 'ਚ ਵੀ ਆ ਸਕਦਾ। ਮਹਾਰਾਜ ਕਹਿੰਦੇ ਉਹ ਪ੍ਰਤੱਖ ਹੋ ਕੇ ਮਿਲਿਆ। ਹੁਣ ਪ੍ਰਤੱਖ ਦੇ ਅਰਥ ਕਿੰਨੇ ਕੁ ਤਰੋੜ ਮਰੋੜ ਲੋਗੇ। ਮਿਲਿਆ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਭਗਤ ਧੰਨਾ ਜੀ ਵੀ ਵੱਡਿਆਂ ਭਾਗਾਂ ਵਾਲਾ ਹੋ ਗਿਆ।
ਪੈਲੀ ਵਾਹੁੰਦੇ ਆ, ਇੱਕ ਸਾਧੂਆਂ ਦੀ ਮੰਡਲੀ ਆਈ। ਨਾਂ ਸੁਣਿਆ ਵੀ ਇਸ ਧੂਆਂ ਕਲਾਂ ਇਲਾਕੇ ਦੇ ਵਿੱਚ ਜੱਟ ਜ਼ਿਮੀਂਦਾਰ ਪਰਿਵਾਰਾਂ ਦੇ ਵਿੱਚੋਂ ਧੰਨੇ ਭਗਤ ਦਾ ਬੜਾ ਨਾਂ ਹੈ, ਵੇਖੀਏ ਕਿਵੇਂ ਦਾ। ਹੱਥ ਵਿੱਚ ਹਲ ਦੀ ਮੁੱਠੀ ਫੜੀ ਹੋਈ ਤੇ ਬਲਦਾਂ ਦੇ ਨਾਲ ਰਾਮ ਰਾਮ ਗੁਰੂ ਗੁਰੂ ਜਪਦਿਆਂ ਪੈਲੀ ਨੂੰ ਵਾਹ ਰਿਹਾ। ਸਾਧੂਆਂ ਦੀ ਮੰਡਲੀ ਆਈ, ਆਵਾਜ਼ ਦਿੱਤੀ, ਰਾਮ ਨਾਮ ਕਹਿ ਕੇ ਚੌਂਕੜਾ ਮਾਰ ਕੇ ਬਹਿ ਗਏ। ਕੁਝ ਛਕਾਓ ਜੀ। ਮਹਾਰਾਜ ਕਹਿਣ ਲੱਗੇ ਕਿਉਂ ਨਹੀਂ? ਬੱਚਿਆਂ ਨੂੰ ਸੁਨੇਹਾ ਭੇਜਿਆ, ਜ਼ਿਮੀਂਦਾਰਾ ਪਰਿਵਾਰ ਸੀ, ਲੁਵੇਰਾ ਘਰ ਸੀ। ਦੁੱਧ ਲਿਆਂਦਾ ਤਾਜ਼ਾ ਚੋ ਕੇ, ਬਣੇ ਹੋਏ ਪ੍ਰਸ਼ਾਦੇ ਲਿਆਂਦੇ, ਬੜੀ ਭਾਵਨਾ ਨਾਲ ਸਾਧੂਆਂ ਨੂੰ ਛਕਾ ਕੇ ਵਿਚਾਰਾਂ ਚੱਲ ਪਈਆਂ। ਕਹਿਣ ਲੱਗੇ ਹੋਵੇ ਸਾਧੂ ਤੇ ਹੋਵੇ ਕਿਰਤੀ, ਦੋਵੇਂ ਗੱਲਾਂ ਜੱਚਦੀਆਂ ਨਹੀਂ। ਸਾਧੂ ਤੇ ਕਿਰਤ ਵਿੱਚ ਜਾ ਹੀ ਨਹੀਂ ਸਕਦਾ, ਕਿਰਤ ਤੇ ਕਰਤੇ ਨੂੰ ਭੁਲਾਉਂਦੀ ਹੈ। ਤੇ ਤੁਸੀਂ ਸਾਰਾ ਦਿਨ ਜ਼ਿਮੀਂਦਾਰਾ ਕਰਦੇ ਹੋ, ਕੀ ਇਹ ਰਾਹ ਰੱਬ ਦੇ ਘਰ ਨੂੰ ਜਾਂਦਾ ਹੈ? ਮਹਾਰਾਜ ਬੜਾ ਪਿਆਰਾ ਇੱਕ ਸਵਾਲ ਕਰਦੇ ਆ। ਕਹਿਣ ਲੱਗੇ ਇਹ ਦੱਸੋ ਵੀ ਅੱਜ ਪ੍ਰਸ਼ਾਦਾ ਮਿਲਿਆ ਆ, ਕੱਲ ਨਾ ਮਿਲੇ, ਕੀ ਮਹਿਸੂਸ ਕਰੋਗੇ? ਉਹ ਕਹਿਣ ਲੱਗੇ ਜੀ ਅੱਜ ਮਿਲ ਗਿਆ ਤੇ ਸ਼ੁਕਰਾਨਾ ਆ, ਕੱਲ ਨਾ ਮਿਲੇ ਤੇ ਸਬਰ ਆ, ਸਾਡਾ ਤੇ ਇਹੀ ਪੱਖ ਆ। ਭਗਤ ਜੀ ਕਹਿੰਦੇ ਆ ਫਿਰ ਇਦਾਂ ਦਾ ਕੰਮ ਤੇ ਮੇਰੇ ਆ ਮੇਰੇ ਨਾਲ ਨਾਲ ਚੱਲਣ ਵਾਲੇ, ਮੇਰੀ ਪੈਲੀ 'ਚ ਰਹਿਣ ਵਾਲੇ ਕੁੱਤੇ ਵੀ ਕਰਦੇ ਆ। ਬੜੇ ਹੈਰਾਨ ਹੋਏ ਸਾਧੂ ਵੀ ਇਹ ਤੇ ਗੱਲ ਹੀ ਸਿੱਧੀ ਕਰਦਾ। ਕਹਿਣ ਲੱਗੇ ਇਹ ਕੀ ਉਦਾਹਰਨ ਹੋਈ? ਉਹਨੇ ਆਖਿਆ ਵੀ ਅਸੀਂ ਜਦੋਂ ਪ੍ਰਸ਼ਾਦਾ ਛਕਦੇ ਆ, ਘਰੋਂ ਭੱਤਾ ਆਉਂਦਾ ਹੈ, ਛਕਣ ਲੱਗਿਆ ਇਹ ਜਿਹੜੇ ਸਾਡੀ ਰਖਵਾਲੀ 'ਚ ਰਹਿੰਦੇ ਆ ਦਿਨ ਰਾਤ ਸਾਡੇ ਨਾਲ, ਦੋ ਦੋ ਟੋਕੇ ਇਹਨਾਂ ਨੂੰ ਪਾਈਦੇ ਆ, ਛਕ ਕੇ ਤੇ ਵੀ ਸ਼ੁਕਰਾਨੇ 'ਚ, ਨਾ ਪਾਈਏ ਤੇ ਸਾਡੇ ਹੱਥੋਂ ਖੋਹਦੇ ਨਹੀਂ ਆਏ, ਫਿਰ ਤੇ ਵੀ ਸਬਰ ਦੇ ਵਿੱਚ ਆ। ਸਾਧੂ ਵਿੱਚ ਤੇ ਦਰਵੇਸ਼ 'ਚ ਫਿਰ ਕੀ ਫਰਕ ਰਹਿ ਗਿਆ? ਸਾਧੂ ਇੱਕ ਦੂਜੇ ਦੇ ਮੂੰਹ ਵੱਲ ਵੇਖਿਆ, ਕਹਿਣ ਲੱਗੇ ਚਲੋ ਤੁਸੀਂ ਦੱਸੋ, ਤੁਹਾਨੂੰ ਮਿਲਦਾ ਹੈ ਅੱਜ, ਕੱਲ ਨਾ ਮਿਲੇ ਤੁਸੀਂ ਕੀ ਕਹਿੰਦੇ ਹੋ? ਮਹਾਰਾਜ ਕਹਿੰਦੇ ਅੱਜ ਮਿਲਿਆ ਆ, ਸ਼ੁਕਰ ਆ ਉਹਦਾ, ਕੱਲ ਨਾ ਮਿਲੇਗਾ ਮੈਂ ਸਬਰ ਵਾਲੇ ਪਾਸੇ ਨਹੀਂ ਆ, ਮੈਂ ਤੇ ਹੱਥ ਜੋੜ ਕੇ ਫਿਰ ਮੰਗ ਲਾਂਗਾ, ਔਰ ਮੈਨੂੰ ਉਹਦਾ ਇੰਨਾ ਭਰੋਸਾ ਆ ਜਿਹਨੇ ਜ਼ਿੰਦਗੀ ਦਿੱਤੀ ਉਹ ਕੱਲ ਨੂੰ ਵੀ ਦੇਵੇਗਾ। ਹੁਣ ਇਸੇ ਪਰਥਾਏ ਭਗਤ ਜੀ ਦੇ ਤਿੰਨ ਸ਼ਬਦ ਆ। ਪਹਿਲਾ ਸ਼ਬਦ ਏਡੇ ਕਮਾਲ ਦਾ ਆ, ਉਦਾਹਰਨਾਂ ਐਸੀਆਂ ਆ। ਔਰ ਮੈਂ ਫਿਰ ਇਹ ਨਾਲ ਨਾਲ ਕਈ ਵਾਰੀ ਅਰਜ਼, ਜਦੋਂ ਭਗਤਾਂ ਦੇ ਜੀਵਨ ਪੜ੍ਹੀਦੇ ਆ ਨਾ, ਇੱਕ ਗੱਲ ਦੀ ਬੜੀ ਹੈਰਾਨੀ ਹੁੰਦੀ ਆ ਵੀ ਭਗਤੀ ਬੰਦਗੀ ਏਡੀ ਵੱਡੀ ਦਾਤ ਆ, ਸੰਸਾਰ ਦਾ ਗਿਆਨ ਉਹਦੇ ਸਾਹਮਣੇ ਬਹੁਤ ਬੌਣਾ ਆ, ਬਹੁਤ ਛੋਟਾ ਆ। ਹੁਣ ਭਗਤ ਜੀ ਜਦੋਂ ਬਚਨ ਕਰਦੇ ਆ, ਕਹਿੰਦੇ ਨੇ ਰੇ ਚਿੱਤ ਚਿੱਤਸ ਕੀ ਨਾ ਦਇਆਲ ਦਮੋਦਰ, ਤੇਰਾ ਰਾਹ ਚਿੰਤਾ ਕਰਨਾ ਨਹੀਂ ਆ, ਤੇਰਾ ਰਸਤਾ ਜ਼ਿੰਦਗੀ ਦਾ ਜਿਹੜਾ ਆ ਉਹ ਚਿੰਤਾ ਵਿੱਚ ਡੁੱਬਣਾ ਨਹੀਂ ਆ। ਐ ਮੇਰੇ ਚਿੱਤ, ਉਸ ਦਇਆਲ ਦਮੋਦਰ ਦਾਤੇ ਨੂੰ ਚੇਤਾ ਕਰ। ਰੇ ਚਿੱਤ ਚਿੱਤ ਸਕੀਨਾ ਦਿਆਲ ਦਮੋਦਰ, ਕਿਉਂ ਨਹੀਂ ਚੇਤੇ ਕਰਦਾ ਉਹਨੂੰ? ਬਿਬਖੈ ਨਾ ਜਾਣਸ ਕੋਈ, ਜਿਹਦੀਆਂ ਵਿਧੀਆਂ ਨੂੰ ਜਾਣਦਾ ਹੀ ਕੋਈ ਨਹੀਂ। ਜੇ ਧਾਵਹਿ ਬ੍ਰਹਮੰਡ ਖੰਡ ਕੋ, ਖੰਡਾਂ ਬਰੰਡਾਂ ਬ੍ਰਹਮੰਡਾਂ ਵਿੱਚ ਤੂੰ ਘੁੰਮ ਵੀ ਆਵੇਂ, ਹੋਏਗਾ ਕੀ? ਕਰਤਾ ਕਰੇ ਸੋ ਹੋਈ। ਇਹੀ ਗੱਲ ਗੁਰੂ ਨਾਨਕ ਸਾਹਿਬ ਕਹੀ, ਵਦੀ ਸੋ ਵਜਗ ਨਾਨਕਾ ਸੱਚਾ ਵੇਖੈ ਸੋਏ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਰੇ ਚਿਤ ਚੇਤਸ ਕੀਨਾ ਦਿਆਲ ਦਮੋਦਰ, ਬਿਬੈ ਨਾ ਜਾਣਸ ਕੋਈ, ਜੇ ਧਾਵੈ ਬ੍ਰਹਮੰਡ ਖੰਡ ਕੋ ਕਰਤਾ ਕਰੇ ਸੋ ਹੋਈ। ਮਹਾਰਾਜ ਅਗਲੀ ਉਦਾਹਰਨ ਫਿਰ ਦਿੰਦੇ ਆ, ਚਿੰਤਾ ਨਹੀਂ ਚਿੰਤਨ ਕਰ। ਉਦਾਹਰਨ ਦਿੱਤੀ ਜਨਨੀ, ਜਨਨੀ ਮੈਂ ਨਾ ਮਾਂ, ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ। ਮਾਂ ਦੇ ਉਦਰ ਦੇ ਵਿੱਚ ਦਸ ਦੁਆਰਾਂ ਵਾਲੇ ਸਰੀਰ ਦੀ ਬਣਤਰ ਆਰੰਭ ਹੋਈ। ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮੈਂ ਰਾਖੈ ਐਸਾ ਖਸਮ ਹਮਾਰਾ। ਇਸੇ ਗੱਲ ਨੂੰ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਆ, ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ ਸੋ ਕਿਉ ਮਨੋ ਵਿਸਾਰੀਐ। ਮਨੋ ਕਿਉ ਵਿਸਾਰੀਐ ਏਵਡ ਦਾਤਾ ਜੇ ਅਗਨ ਮੈਂ ਆਹਾਰ ਪਹੁੰਚਾਵੇ। ਉਸ ਨੂੰ ਕਿਉ ਪਿਓ ਨਾ ਸਕੀ ਜਿਸ ਨੂੰ ਆਪਣੀ ਲਿਵ ਲਾਵੇ। ਆਪਣੀ ਲਿਵ ਆਪੇ ਲਾਏ ਗੁਰਮੁਖ ਸਦਾ ਸੰਭਾਲੀਐ। ਕਹੈ ਨਾਨਕ ਏਵਡ ਦਾਤਾ ਸੋ ਕਿਉ ਮਨੋ ਵਿਸਾਰੀਐ। ਪਹਿਲੀ ਉਦਾਹਰਨ ਮਹਾਰਾਜ ਕਹਿੰਦੇ ਆ, ਜਿਸ ਮਾਲਕ ਨੇ ਮਾਂ ਦੇ ਉਦਰ ਵਿੱਚ ਤੇਰੇ ਜੀਵਨ ਨੂੰ ਮਹਿਫੂਜ਼ ਰੱਖਿਆ, ਤੈਨੂੰ ਰਿਜ਼ਕ ਦਿੱਤਾ, ਤੇਰੀ ਸਾਂਭ ਸੰਭਾਲ ਕੀਤੀ ਆ, ਫਿਰ ਉਹਦਾ ਚਿੰਤਨ ਕਰਨਾ ਸਾਡਾ ਫਰਜ਼ ਆ ਕਿ ਜਾਂ ਚਿੰਤਾ ਕਰਨਾ। ਦੂਸਰੀ ਉਦਾਹਰਨ ਮਹਾਰਾਜ ਕਹਿੰਦੇ ਆ, ਕੁੰਮੀ ਜਲ ਮੈਂ, ਕੁੰਮੀ ਮੈਂ ਨਾ ਮਾਦਾ ਕੱਛੂ ਕੁੰਮਾ ਜਿਹੜਾ, ਜਾਂ ਕਹੀਏ ਕੱਛੂ ਕੁੰਮੇ ਦੀ ਫੀਮੇਲ, ਕੁੰਮੀ ਜਲ ਮੈਂ, ਕੱਛੂ ਕੁੰਮੀ ਜ਼ਿਆਦਾ ਲੰਮਾ ਸਮਾਂ ਪਾਣੀ 'ਚ ਰਹਿੰਦੀ ਹੈ, ਤਨ ਤਿਸ ਬਾਹਰ, ਆਂਡੇ ਨਹੀਂ ਉਹ ਪਾਣੀ 'ਚ ਦਿੰਦੀ, ਆਂਡੇ ਉਹ ਬਾਹਰ ਹੀ ਦਿੰਦੀ ਆ। ਪੰਖ ਖੀਰ ਤਨ ਨਾਹੀ। ਬਹੁਤੇ ਜਿਹੜੇ ਪੰਛੀ ਆ ਨਾ ਜੀ, ਮੁਰਗੀ ਆ ਜਾਂ ਕੋਈ ਹੋਰ ਜਿੰਨੇ ਜਾਨਵਰ ਪੰਛੀ ਆਂਡੇ ਦੇਣ ਵਾਲੇ ਜਿਹੜੇ ਆ, ਉਹ ਆਂਡਿਆਂ ਉੱਤੇ ਬਹਿੰਦੇ ਆ, ਗਰਮੈਸ਼ ਦਿੰਦੇ ਆ, ਫਿਰ ਬੱਚਿਆਂ ਦਾ ਜਨਮ ਹੁੰਦਾ। ਪੂਰੀ ਬ੍ਰਹਿਮੰਡ ਵਿੱਚ ਜਿੰਨੇ ਜੀ ਜੰਤੂ ਆ, ਸਿਰਫ ਇੱਕ ਕੱਛੂ ਕੁੰਮੀ ਆ ਜਿਹੜੀ ਆਂਡੇ ਦੇ ਕੇ ਦੁਬਾਰਾ ਕਦੇ ਆਂਡਿਆਂ ਕੋਲ ਨਹੀਂ ਆਉਂਦੀ। ਮਹਾਰਾਜ ਕਹਿੰਦੇ ਕਦੀ ਉਸ ਕੁਛ ਕੱਛੂ ਕੁੰਮੀ ਵੱਲ ਵੇਖ, ਕੁੰਮੀ ਜਲ ਮੈਂ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ, ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ। ਤੁਸੀਂ ਨਾ ਟੋਰਟੋਇਸ ਪਾ ਕੇ, ਟੋਰਟੋਇਸ ਕਹਿੰਦੇ ਆ ਕੱਛੂ ਕੁੰਮੀ ਨੂੰ, ਗੂਗਲ ਤੇ ਕਦੀ ਸਰਚ ਕਰਕੇ ਵੇਖੋ ਉਹਦੇ ਬੱਚਿਆਂ ਬਾਬਤ। ਮਤਲਬ ਸਾਇੰਸ ਜਾਂ ਡਾਕਟਰੀ ਪੇਸ਼ਾ ਅੱਜ ਕਹਿ ਰਿਹਾ ਇਹਨਾਂ ਗੱਲਾਂ ਨੂੰ ਵੀ ਦੁਨੀਆ 'ਚ ਸਿਰਫ ਕੱਛੂ ਕੁੰਮੀ ਦੇ ਬੱਚੇ ਐਸੇ ਆ, ਜਦੋਂ ਆਂਡੇ 'ਚੋਂ ਪੈਦਾ ਹੁੰਦੇ ਨਾ, ਆਂਡੇ ਦੇ ਬਾਹਰਲੇ ਖੋਲ ਵਿੱਚ ਇਦਾਂ ਦਾ ਰਿਜ਼ਕ ਆ, ਉਹ ਖੋਲ ਖਾ ਕੇ ਗੁਜ਼ਾਰਾ ਕਰਕੇ ਆਪਣੀ ਮਾਂ ਕੋਲ ਆਪੇ ਜਾ ਮਿਲਦੇ ਪਾਣੀ ਵਿੱਚ। ਤੇ ਮਹਾਰਾਜ ਦਾ ਚੌਦਾਂ ਸੌ ਸੋਲਾਂ ਦਾ ਜਨਮ ਆ, ਔਰ ਕਿਹੜਿਆਂ ਵੇਲਿਆਂ 'ਚ ਮਹਾਰਾਜ ਇਹ ਰੱਬੀ ਬਾਣੀ ਦੇ ਬਚਨਾਂ ਦਾ ਸੁਨੇਹਾ ਦੇ ਰਹੇ ਆ। ਕੁੰਮੀ ਜਲ ਮੈਂ ਤਨ ਤਿਸ ਬਾਹਰ ਪੰਖ ਖੀਰ ਤਨ ਨਾਹੀ, ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ। ਮਨਾ ਜਦੋਂ ਉਹ ਮਾਂ ਦੇ ਬੱਚੇ ਪਲ ਰਹੇ ਆ, ਇਸੇ ਨੂੰ ਰੋਜ਼ ਅਸੀਂ ਪੜ੍ਹਦੇ ਆ, ਊਡੇ ਊਡ ਆਵੈ ਸੈ ਕੋਸਾਂ ਤਿਸ ਪਾਛੈ ਬਚਰੇ ਸ਼ਰਿਆ ਤਿੰਨ ਕਵਣ ਖਲਾਵੈ। ਇਹ ਬਚਨ ਬਾਣੀ ਚ ਦੋ ਵਾਰੀ ਆਉਂਦਾ, ਇੱਕ ਵਾਰੀ ਆਉਂਦਾ ਉਨ ਕਵਣ ਖਲਾਵੈ ਕਵਣ ਚੁਗਾਵੈ, ਇੱਕ ਵਾਰੀ ਆਉਂਦਾ ਤਿੰਨ ਕਵਣ ਖਲਾਵੈ ਕਵਣ ਚੁਗਾਵੈ ਮਨ ਮੈਂ ਸਿਮਰਨ ਕਰਿਆ। ਆਂਡੇ ਤੇ ਕਿੰਨੀ ਦੂਰ ਪਏ ਆ, ਕੂੰਜ ਸੌ ਕੋਹਾਂ ਦੂਰ ਆਉਂਦੀ ਆ, ਚੁਗਦੀ ਆ ਦਾਣਾ, ਬੱਚੇ ਦਾ ਧਿਆਨ ਧਰਦੀ ਆ ਤੇ ਰਿਜ਼ਕ ਬੱਚੇ ਨੂੰ ਮਿਲਦਾ ਪਿਆ। ਤੀਜੀ ਤੇ ਆਖਰੀ ਉਦਾਹਰਨ ਭਗਤ ਧੰਨਾ ਜੀ ਮਹਾਰਾਜ ਕਹਿੰਦੇ ਆ, ਪਾਖਣ ਕੀਟ ਗੁਪਤ ਹੋਏ ਰਹਤਾ। ਪੱਥਰਾਂ ਦੇ ਵਿੱਚ ਵਸਦੇ ਕੀੜੇ ਗੁਪਤ ਆ, ਤਾਂ ਚੋ ਮਾਰਗ ਨਹੀਂ, ਕੋਈ ਰਸਤਾ ਨਹੀਂ।